ਪੰਜਾਬ ਹਰਿਆਣਾ ਹਾਈ ਕੋਰਟ ਤੋਂ ਹੁਣੇ ਥੋੜੀ ਦੇਰ ਪਹਿਲਾਂ ਆਏ ਫੈਸਲੇ ਦੇ ਸਬੰਧ ਦੇ ਵਿੱਚ ਮਨਜੋਤ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਆਏ ਇਸ ਫੈਸਲੇ ਦੇ ਨਾਲ ਅਕਾਲੀ ਦਲ ਬਾਦਲ ਨੂੰ ਸਭ ਤੋਂ ਵੱਡਾ ਝਟਕਾ ਲੱਗਿਆ ਉਹਨਾਂ ਦੀਆਂ ਅਫਸਰਾਂ ਨੂੰ ਦਿੱਤੀਆਂ ਗਈਆਂ ਧਮਕੀਆਂ ਜਿਹੜੀਆਂ ਉਹ ਕੰਮ ਨਹੀਂ ਆਈਆਂ ਪੰਜਾਬ ਵਿਜੀਲੈਂਸ ਨੇ ਜਿਹੜਾ ਇੱਕ ਮਾਮਲਾ ਅਕਾਲੀ ਦਲ ਦੇ ਸੀਨੀਅਰ ਆਗੂ ਪੰਜਾਬ ਦੇ ਸਾਬਕਾ ਮੰਤਰੀ ਵਿਕਰਮ ਸਿੰਘ ਮਜੀਠੀਆ ਹੋਰਾਂ ਦੇ ਉੱਤੇ ਜਿਹੜਾ ਦਰਦ ਕੀਤਾ ਸੀ ਉਹਨਾਂ ਦੀ ਅਦਾਲਤ ਪਹਿਲਾਂ ਅਦਾਲਤ ਜਿਹੜੀ ਹੇਟ ਲਈ ਅਦਾਲਤ ਹੈ ਉੱਥੋਂ ਜ਼ਮਾਨਤ ਅਰਜ਼ੀ ਖਾਰਜ ਹੋਈ ਸੀ ਤੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਨੇ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਅੱਜ ਰੱਦ ਕਰ ਦਿੱਤੀ ਹੈ ਲਗਭਗ 15 ਦਿਨ ਲਗਾਤਾਰ ਬਹਿਸ ਇਹਦੇ ਉੱਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸਾਡੇ ਏਜੀ ਆਫਿਸ ਦੀ ਟੀਮ ਨੇ ਕੀਤੀ। ਔਰ ਇਹ ਜਿਹੜੀ ਬਹਿਸ ਸੀ ਉਹਨੂੰ ਸੁਣਨ ਤੋਂ ਬਾਅਦ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਮਝਿਆ ਕਿ ਇਸ ਕੇਸ ਦੇ ਵਿੱਚ ਜੇ ਵਿਕਰਮ ਸਿੰਘ ਮਜੀਠੀਆ ਹੁਰੀ ਬਾਹਰ ਆਉਂਦੇ ਨੇ ਤਾਂ ਜਿਹੋ ਜਿਹਾ ਉਹਨਾਂ ਦਾ ਸੁਭਾਅ ਰਿਹਾ ਉਹ ਗਵਾਹਾਂ ਨੂੰ ਡਰਾ ਧਮਕਾ ਸਕਦੇ ਨੇ। ਅਕਾਲੀ ਦਲ ਬਾਦਲ ਦੇ ਵੱਲੋਂ ਬਾਰ-ਬਾਰ ਇਹ ਗੱਲ ਪ੍ਰੈਸ ਕਾਨਫਰੰਸਾਂ ਕਰਕੇ ਆਖੀ ਗਈ ਕਿ ਹੁਣ ਜਦੋਂ ਚਲਾਨ ਪੇਸ਼ ਹੋ ਗਿਆ ਇਨਵੈਸਟੀਗੇਸ਼ਨ ਅੱਗੇ ਫਰਦਰ ਨਹੀਂ ਹੈਗੀ ਇਸ ਕਰਕੇ ਉਹਨੂੰ ਰਿਹਾਅ ਕਰ ਦਿੱਤਾ ਜਾਣਾ ਚਾਹੀਦਾ ਪਰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਗੱਲ ਸਮਝੀ ਕਿ ਇੱਕ ਬਹੁਤ ਸੀਰੀਅਸ ਮੈਟਰ ਹੈ ਇਸ ਕਰਕੇ ਇਹ ਅਰਜੀ ਜਿਹੜੀ ਆ ਉਹ ਰੱਦ ਕੀਤੀ ਗਈ ਹੈ 7 ਤੋਂ 17 ਦੇ ਦੌਰਾਨ ਜਦੋਂ ਅਕਾਲੀ ਭਾਜਪਾ ਰਾਜ ਸੀ ਉਹਦੇ ਵਿੱਚ ਵਿਕਰਮ ਸਿੰਘ ਮਜੀਠੀਆ ਹੋਰੀ ਸਿਆਸਤ ਦੇ ਵਿੱਚ ਐਂਟਰ ਕਰਦੇ ਆ ਤੇ ਉਸ ਤੋਂ ਬਾਅਦ ਉਹਨਾਂ ਦਾ ਕੱਦ ਜਿਹੜਾ ਸਿਆਸੀ ਰੂਪ ਦੇ ਵਿੱਚ ਔਰ ਪੈਸੇ ਇਕੱਠੇ ਕਰਨ ਵਾਲੇ ਰੂਪ ਦੇ ਵਿੱਚ ਏਡਾ ਵੱਡਾ ਹੋ ਜਾਂਦਾ ਕਿ ਉਹ ਆਪੇ ਹੀ ਆਪਣੇ ਆਪ ਨੂੰ ਮਾਝੇ ਦਾ ਜਰਨੈਲ ਜਿਹੜਾ ਉਹ ਕਹਾਉਣ ਲੱਗ ਜਾਂਦੇ ਨੇ ਬਹੁਤ ਸਾਰਾ ਕੁਝ ਤੁਸੀਂ ਪਿਛਲੇ ਹਫ਼ਤਿਆਂ ਦੇ ਦੌਰਾਨ ਪਿਛਲੇ ਮਹੀਨਿਆਂ ਦੇ ਦੌਰਾਨ ਸੁਣਿਆ ਵੱਖ-ਵੱਖ ਲੋਕਾਂ ਤੋਂ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਮਾਝੇ ਦੇ ਖੇਤਰ ਦੇ ਵਿੱਚ ਕਿੰਨੇ ਲੋਕਾਂ ਦੇ ਸਿਆਸੀ ਕੈਰੀਅਰ ਤਬਾਹ ਕੀਤੇ ਇਹਦੇ ਨਾਲ ਨਾ ਕਿੰਨੇ ਲੋਕਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਸੀ ਉਹਨਾਂ ਨੇ ਤਬਾਹ ਕੀਤੀਆਂ ਕਿਉਂਕਿ ਪੰਜਾਬ ਦੇ ਵਿੱਚ ਟਿੱਟੇ ਦੀ ਆਮਦ ਜਿਹੜੀ ਹੈ ਉਹ ਐਸੇ ਹੀ 7 ਤੋਂ 17 ਦੇ ਰਾਜਕਾਲ ਦੇ ਦੌਰਾਨ ਆਉਂਦੀ ਹੈ ਉਦੋਂ ਹੀ ਉਹਨਾਂ ਦੇ ਵਿਦੇਸ਼ੀ ਮਹਿਮਾਨ ਇੱਥੇ ਆ ਕੇ ਲਾਲ ਬੱਤੀ ਵਾਲੀਆਂ ਗੱਡੀਆਂ ਵਰਤਦੇ ਨੇ ਜਿਪਸੀਆਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਨੇ ਤੇ ਉਹਨਾਂ ਦੀ ਸ਼ਮੂਲੀਅਤ ਇਸ ਕਾਰੋਬਾਰ ਦੇ ਵਿੱਚ ਹੁੰਦੀ ਹੈ ਇਹਦੇ ਸਬੰਧੀ ਤੁਸੀਂ ਪਿਛਲੇ ਦਿਨਾਂ ਦੇ ਦੌਰਾਨ ਬਹੁਤ ਕੁਝ ਸੁਣਦੇ ਰਹੇ ਹੋ ਬੇਸ਼ੱਕ ਕੁਝ ਲੋਕ ਇਹ ਕਹਿੰਦੇ ਨੇ ਕਿ ਇਹ ਕੇਸ ਡੀਏ ਦਾ ਹੈ ਕੁਐਸਚਨ ਇਹਦੇ ਵਿੱਚ ਸਰਕਾਰ ਦਾ ਇਹ ਸੀ ਵਿਜੀਲੈਂਸ ਵਿਭਾਗ ਦਾ ਇਹ ਸੀਗਾ ਕਿ ਇੰਨੇ ਪੈਸੇ ਆਏ ਕਿੱਥੋਂ ਹਜ਼ਾਰਾਂ ਕਰੋੜ ਰੁਪਏ ਦੀਆਂ ਜਿਹੜੀਆਂ ਉਹ ਕੰਪਨੀਆਂ ਸੀਗੀਆਂ ਸ਼ੈਲ ਕੰਪਨੀਆਂ ਉਹਨਾਂ ਦੇ ਵਿੱਚ ਟ੍ਰਾਂਸਫਰ ਕੀਤੇ ਗਏ ਅਮੇਸ਼ਾ ਇਹ ਕਿਆ ਜਾਂਦਾ ਸੀ ਨਹੀਂ ਜੀ ਇਹ ਕੰਪਨੀਆਂ ਉਹਨਾਂ ਦੇ ਨਾਲ ਰਿਲੇਟਡ ਨਹੀਂ ਗਿਆ ਹੁਣ ਸਭ ਦੇ ਸਾਹਮਣੇ ਆ ਗਿਆ ਕਿਸ ਤਰੀਕੇ ਦੇ ਨਾਲ ਕਿਹੜੇ ਕਿਹੜੇ ਲੋਕ ਕੋਈ 5 ਕਰੋੜ ਰੁਪਈਆ ਦੇ ਰਿਹਾ ਕੋਈ 10 ਕਰੋੜ ਰੁਪਈਆ ਦੇ ਰਿਹਾ ਕਹਿੰਦੇ ਜੀ ਇਹ ਲੋਨ ਦਿੱਤਾ ਇਹ ਕਿਹੋ ਜਿਹਾ ਲੋਨ ਹੈ ਜਿਹਦਾ ਕੋਈ ਕਾਗਜ਼ ਪੱਤਰ ਨਹੀਂ ਜਿਹਦੀ ਕੋਈ ਕਿਸ਼ਤ ਨਹੀਂ ਜਿਹੜਾ ਵਾਪਸ ਨਹੀਂ ਕਰਨਾ ਕਿਸ ਚੀਜ਼ ਦੇ ਪੈਸੇ ਇਹ ਇਕੱਠੇ ਕੀਤੇ ਗਏ ਇਹ ਕਾਲੇ ਧਨ ਨੂੰ ਚਿੱਟਾ ਸਾਬਤ ਕਰਨ ਦੇ ਵਾਸਤੇ ਕੰਪਨੀਆਂ ਬਣਾਈਆਂ ਗਈਆਂ ਇਸ ਤਰੀਕੇ ਦੇ ਨਾਲ ਬਣਾਈਆਂ ਗਈਆਂ ਕਿ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਉਹਨਾਂ ਦੇ ਹੱਥੋਂ ਕਦੀ ਸੱਤਾ ਜਾਣੀ ਨਹੀਂ ਕਿਉਂਕਿ ਸੁਖਬੀਰ ਸਿੰਘ ਬਾਦਲ ਖੜਾ ਨੇ ਉਹਨਾਂ ਨੂੰ ਇੱਕ ਨਾਅਰਾ ਜਿਤਾ ਦਿੱਤਾ ਸੀ ਰਾਜ ਕਰਾਂਗੇ 25 ਸਾਲ ਉਹ ਕਹਿੰਦੇ 25 ਸਾਲਾਂ ਦੇ ਵਿੱਚ ਤੱਕ ਖਪਾ ਹੀ ਲਵਾਂਗੇ ਇਸ ਕਰਕੇ ਅੰਨੇਵਾਹ ਪੈਸਾ ਲੁੱਟਿਆ ਗਿਆ ਰਾਤ ਤੋਂ ਰਾਤ ਕੰਪਨੀਆਂ ਖੜੀਆਂ ਕੀਤੀਆਂ ਗਈਆਂ ਇਧਰੋਂ ਉਸ ਪਾਸੇ ਨੂੰ ਟਰਾਂਸਫਰ ਉਧਰੋਂ ਉਸ ਪਾਸੇ ਨੂੰ ਟਰਾਂਸਫਰ ਕਰਦੇ ਆ ਕਰਦੇ ਆ ਇਹ ਉਹ ਲੱਗਿਆ ਇਹਨਾਂ ਨੂੰ ਕਿ ਸੋਨੇ ਦੀ ਲੰਕਾ ਬਣ ਗਈ ਇਹਦੇ ਉੱਤੇ ਕਿਸੇ ਨੇ ਇਨਵੈਸਟੀਗੇਸ਼ਨ ਨਹੀਂ ਕਰਨੀ ਦੋ ਪਾਰਟੀਆਂ ਸੀ ਗੱਲ ਕਲੀਅਰ ਹੋ ਚੁੱਕੀ ਆ ਹੁਣ ਤਾਂ ਬਹੁਤ ਸਪਸ਼ਟ ਰੂਪ ਚ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਵੀ ਬਿਲਕੁਲ ਕ੍ਰਿਸਟਲ ਕਲੀਅਰ ਕਰ ਦਿੱਤੀ ਆ ਕਿ ਆਪਸ ਦੇ ਵਿੱਚ ਚਾਚੇ ਭਤੀਜੇ ਦਾ ਸਮਝੌਤਾ ਸੀ ਅੱਜ ਜਿੰਨੀ ਪੈਰਵਾਈ ਅਕਾਲੀ ਦਰਬਾਰ ਦੇ ਕੈਪਟਨ ਅਮਰਿੰਦਰ ਸਿੰਘ ਉਹੀ ਕਰ ਰਿਹਾ ਉਹਨੀ ਤਾਂ ਅਕਾਲੀ ਦਲ ਦੇ ਵਿੱਚੋਂ ਕੋਈ ਨਹੀਂ ਕਰ ਰਿਹਾ ਇਹ ਰੜ ਕੇ ਇਹਨਾਂ ਨੇ ਖੇਡ ਜਿਹੜੀ ਸੀ ਉਹ ਖੇਡੀ ਪਰ ਪੰਜਾਬ ਦੇ ਲੋਕਾਂ ਨੇ ਇੱਕ ਤੀਜੀ ਧਿਰ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਔਰ ਸੁਪਰ ਮੈਜੋਰਟੀ ਦਿੱਤੀ ਜਿਹਦੇ ਕਰਕੇ ਭਗਵੰਤ ਸਿੰਘ ਮਾਨ ਹੋਰਾਂ ਦੀ ਸਰਕਾਰ ਨੇ ਇਹ ਪਹਿਲੇ ਦਿਨ ਗੱਲ ਆਖੀ ਸੀਗੀ ਕਿ ਕਿਸੇ ਕਰਪਟ ਵਿਅਕਤੀ ਨੂੰ ਜਾਂ ਨਸ਼ਾ ਵੇਚਣ ਵਾਲੇ ਵਿਅਕਤੀ ਨੂੰ ਜਾਂ ਬਕਵਾਉਣ ਵਾਲੇ ਵਿਅਕਤੀ ਨੂੰ ਮੁਆਫ ਨਹੀਂ ਕੀਤਾ ਜਾਊਗਾ ਉਸ ਗੱਲ ਦੇ ਉੱਤੇ ਸਰਕਾਰ ਅੱਜ ਵੀ ਡਟ ਕੇ ਖੜੀ ਹੈ ਇਹ ਤੀਜੀ ਧਿਰ ਦੀ ਸਰਕਾਰ ਆਈ ਤਾਂ ਇਹੋ ਜਿਹੜੇ ਵੱਡੇ ਮગરਮੱਛ ਸੀ ਉਹਨਾਂ ਨੂੰ ਠੱਲ ਪੈਣੀ ਸ਼ੁਰੂ ਹੋਈ ਉਹਨਾਂ ਨੂੰ ਨੱਥ ਪੈਣੀ ਸ਼ੁਰੂ ਹੋਈ ਜਿਹੜੇ ਲੋਕ ਇਹ ਕਹਿੰਦੇ ਨੇ ਕਿ ਛੋਟੇ-ਛੋਟਿਆਂ ਨੂੰ ਫੜਦੇ ਨਹੀਂ ਕਿਸੇ ਵੱਡੇ ਨੂੰ ਨਹੀਂ ਫੜਦੇ ਸ਼ਾਇਦ ਇਸ ਤੋਂ ਵੱਡਾ ਤਾਂ ਹੋਰ ਕੋਈ ਨਹੀਂ ਸੀਗਾ ਅੱਜ ਉਹ ਲੋਕ ਵੀ ਦੁਬਾਰਾ ਤੋਂ ਆਪਣੇ ਅੰਦਰ ਝਾਤੀ ਮਾਰਨ ਜਿਹੜੇ ਕਹਿੰਦੇ ਸੀਗੇ ਕਿ ਇਹ ਰਾਜਨੀਤਿਕ ਬਦਲਾਖੋਰੀ ਦੇ ਤਹਿਤ ਕੇਸ ਦਰਜ ਕੀਤਾ ਗਿਆ ਹੁਣ ਇਹ ਪੰਜਾਬ ਹਰਿਆਣਾ ਹਾਈ ਕੋਰਟ ਨੇ ਜ਼ਮਾਨਤ ਅਰਜ਼ੀ ਰੱਦ ਕੀਤੀ ਹੈ ਵਕ ਵਕ ਸਿਆਸੀ ਪਾਰਟੀਆਂ ਦੇ ਉਹ ਨੇਤਾ ਜਿਹੜੇ ਇਹ ਗੱਲ ਕਹਿੰਦੇ ਸੀ ਕਿ ਇਹ ਮਨੁੱਖੀ ਅਧਿਕਾਰਾਂ ਦੇ ਨਾਲ ਜੁੜਿਆ ਹੋਇਆ ਮਾਮਲਾ ਇਉਂ ਇਸ ਟਾਈਮ ਦੇ ਉੱਤੇ ਛਾਪਾ ਨਹੀਂ ਸੀ ਮਾਰਿਆ ਜਾਣਾ ਚਾਹੀਦਾ ਕਿੰਨੇ ਵਜੇ ਛਾਪਾ ਮਾਰਨਾ ਕੀ ਕਰਨਾ ਇਹ ਤਾਂ ਏਜੰਸੀ ਦਾ ਕੰਮ ਹੈ ਇਹ ਤਾਂ ਵਿਜੀਲੈਂਸ ਦੀ ਡਿਊਟੀ ਸੀ ਪਰ ਉਹਨੂੰ ਵੀ ਡਿਕਟੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਪਰ ਉਹ ਆਪਣਾ ਕੰਮ ਕਰਦੇ ਰਹੇ ਤੇ ਅੱਜ ਉਹਦਾ ਨਤੀਜਾ ਸਾਹਮਣੇ ਆਇਆ ਕਿ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਜਮਾਨਤ ਦੀ ਅਰਜ਼ੀ ਆ ਉਹ ਰੱਦ ਕੀਤੀ ਐ ਮੈਂ ਇਥੇ ਵੀ ਯਾਦ ਦਵਾਉਣਾ ਕਿ ਜਦੋਂ ਪਹਿਲਾ ਵਿਕਰਮ ਸਿੰਘ ਮਜੀਠੀਆ ਹੋਰਾਂ ਦੀ ਗ੍ਰਿਫਤਾਰੀ ਹੋਈ ਸੀ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਉਹਨਾਂ ਨੂੰ ਜ਼ਮਾਨਤ ਮਿਲ ਗਈ ਸੀ ਡਰੱਗ ਵਾਲੇ ਕੇਸ 'ਚ ਕਿਉਂਕਿ ਪੈਸਾ ਉਹੀ ਹੈ ਜਿਹਦੇ ਨਾਲ ਇਹ ਸلطਨਤ ਖੜੀ ਕੀਤੀ ਗਈ ਸੀ ਉਹਨੂੰ ਪ੍ਰੋਪਰ ਤਰੀਕੇ ਦੇ ਨਾਲ ਮੌਜੂਦਾ ਪੰਜਾਬ ਸਰਕਾਰ ਨੇ ਸਾਰੇ ਸਬੂਤਾਂ ਦੇ ਤਹਿਤ ਉਹ ਕੇਸ ਜਿਹੜਾ ਸੀਗਾ ਬਣਿਆ ਅਦਾਲਤ ਤੇ ਸਾਹਮਣੇ ਰੱਖਿਆ ਜਿਹੜੀਆਂ ਕੰਪਨੀਆਂ ਦਾ ਰਿਕਾਰਡ ਸੀ ਔਰ ਰਿਕਾਰਡ ਇੱਕ ਅਧੀ ਕੰਪਨੀ ਨਹੀਂ ਸੈਂਕੜੇ ਕੰਪਨੀਆਂ ਦਾ ਰਿਕਾਰਡ ਜਿਹੜਾ ਲੱਗਿਆ ਜਿਹੜੇ ਲੋਕ ਟੀਚਰ ਦੇ ਰੂਪ ਦੇ ਵਿੱਚ ਕਹਿੰਦੇ ਸੀ ਇੰਨੇ ਟਰੰਕਾਂ ਦੇ ਵਿੱਚ ਐਡਾ ਵੱਡਾ ਚਲਾਨ ਕਿਵੇਂ ਆ ਗਿਆ ਮੇਰਾ ਖਿਆਲ ਹੁਣ ਉਹਨਾਂ ਨੂੰ ਵੀ ਇਹੋ ਸਵਾਲ ਦਾ ਜਵਾਬ ਮਿਲ ਗਿਆ ਹੋਊਗਾ ਕਿ ਕਿੰਨੇ ਕਾਗਜ਼ ਸਨ ਕਿੰਨੀਆਂ ਕੰਪਨੀਆਂ ਸਨ ਜਿਹੜੀਆਂ ਕਿ ਇਸ ਤਰੀਕੇ ਨਾਲ ਖੋਲ ਕੇ ਬੈਠੇ ਸੀ ਕਿ ਸਾਨੂੰ ਤਾਂ ਅੱਗੇ ਪੁਸ਼ਤਾ ਤੱਕ ਕਿਸੇ ਜਗ੍ਹਾ ਕੰਮ ਕਰਨ ਦੀ ਜ਼ਰੂਰਤ ਨਹੀਂ ਦੀ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਜ਼ਮਾਨਤ ਦੀ ਅਰਜ਼ੀ ਰੱਦ ਕਰਕੇ ਅਕਾਲੀ ਸਲਤਨਤ ਦੇ 7 ਤੋਂ 17 ਵਾਲੇ ਜਿਹੜਾ ਰਾਜ ਸੀਗਾ ਜਿਹਦੇ ਵਿੱਚ ਇੰਨੀਆਂ ਬੇਨਿਯਮੀਆਂ ਹੋਈਆਂ ਉਹਦੇ ਉੱਤੇ ਇੱਕ ਕਿਸਮ ਦੇ ਨਾਲ ਮੋਹਰ ਲਾ ਦਿੱਤੀ ਐ ਤੇ ਉਦੋਂ ਲੋਕਾਂ ਦਾ ਪੈਸਾ ਲੁੱਟ ਕੇ ਕਿਸ ਤਰੀਕੇ ਦੇ ਨਾਲ ਆਪਣੇ ਘਰ ਹੀ ਨਹੀਂ ਭਰੇ ਗਏ ਬਲਕਿ ਉਹਦੇ ਨਾਲ ਇੱਕ ਏਡੀ ਵੱਡੀ ਸਲਤਨਤ ਖੜੀ ਕਰਨ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਧਮਕੀਆਂ ਤੇ ਡਰਾਵਾ ਦੇ ਕੇ ਲੋਕ ਚੁੱਪ ਕਰਵਾਏ ਗਏ ਸਾਨੂੰ ਯਾਦ ਹੋਣਾ ਕੁਝ ਹਫ਼ਤੇ ਪਹਿਲਾਂ ਜਦੋਂ ਪਟਿਆਲੇ ਦੇ ਜੇਲ੍ਹ ਦੇ ਵਿੱਚ ਸੁਖਬੀਰ ਸਿੰਘ ਬਾਦਲਹੂਰੀ ਮਿਲਣ ਗਏ ਸੀ ਬਾਹਰ ਆ ਕੇ ਕਿਸ ਕਿਸਮ ਦੇ ਨਾਲ ਉਹਨਾਂ ਨੇ ਉੱਥੋਂ ਦੇ ਐਸਐਸਪੀ ਨੂੰ ਸ਼ਰਯਾਮ ਧਮਕੀਆਂ ਦਿੱਤੀਆਂ ਸੀ ਅਕਾਲੀ ਦਲ ਬਾਦਲ ਇਹ ਸਮਝਦਾ ਕਿ ਲੋਕਾਂ ਨੂੰ ਸ਼ਾਇਦ ਸਾਰਾ ਕੁਝ ਭੁੱਲ ਗਿਆ ਔਰ ਉਹ ਇਹ ਸਮਝਿਆ ਕਿ ਅੱਜ ਅਸੀਂ ਗੈਂਗਸਟਰਾਂ ਨੂੰ ਨਾਲ ਲੈ ਕੇ ਗੈਂਗਸਟਰਾਂ ਦੇ ਪਰਿਵਾਰਾਂ ਨੂੰ ਨਾਲ ਲੈ ਕੇ ਦੁਬਾਰਾ ਤੋਂ ਸਿਆਸਤ ਦੇ ਵਿੱਚ ਆਪਣੇ ਪੈਰ ਲਾ ਲਾਂਗੇ ਇਹ ਇੱਕ ਬਹੁਤ ਵੱਡੇ ਭਲੇਖੇ ਦੇ ਵਿੱਚ ਨੇ ਪੰਜਾਬ ਦੇ ਲੋਕ ਨਾ 7 ਤੋਂ 17 ਵਾਲੇ ਗੁੰਡਾ ਰਾਜ ਨੂੰ ਭੁੱਲੇ ਨੇ ਨਾ ਉਹ ਭੁੱਲਣਗੇ ਬਲਕਿ ਅੱਜ ਇਹਦੇ ਉੱਤੇ ਕਿਸਮ ਦੇ ਨਾਲ ਅਦਾਲਤ ਦੀ ਮੋਹਰ ਵੀ ਜਿਹੜੀ ਉਹ ਲੱਗ ਗਈ ਆ ਤੇ 7 ਤੋਂ 17 ਦੇ ਦੌਰਾਨ ਜੋ ਬੇਨਿਯਮੀਆਂ ਹੋਈਆਂ ਜੋ ਕਰਪਸ਼ਨ ਜਿਹੜੀ ਸੀ ਉਹ ਕੀਤੀ ਗਈ ਉਹਦੇ ਕਰਕੇ ਵਿਕਰਮ ਸਿੰਘ ਮਜੀਠੀਆ ਹੋਰਾਂ ਦੀ ਜ਼ਮਾਨਤ ਅਰਜ਼ੀ ਜਿਹੜੀ ਆ ਉਹ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਰੱਦ ਕਰ ਦਿੱਤੀ ਆ ਔਰ ਮੈਂ ਸਰਕਾਰ ਦੇ ਵੱਲੋਂ ਮੁੱਖ ਮੰਤਰੀ ਸਾਹਿਬ ਵੱਲੋਂ ਇਹ ਇੱਕ ਵਾਰੀ ਫੇਰ ਤੁਹਾਡੇ ਰਾਹੀਂ ਤੁਹਾਡੇ ਮਾਧਿਅਮ ਦੇ ਰਾਹੀਂ ਸੰਦੇਸ਼ ਦੇਣਾ ਚਾਹੁੰਦਾ ਜਿਸ ਵੀ ਵਿਅਕਤੀ ਨੇ ਚਿੱਟੇ ਦਾ ਕਾਰੋਬਾਰ ਕੀਤਾ ਜਿਸ ਵੀ ਵਿਅਕਤੀ ਨੇ ਗੈਂਗਸਟਰਵਾਦ ਨੂੰ ਪਨਾਹ ਦਿੱਤੀ ਹੈ ਉਹਨਾਂ ਦੀ ਮਦਦ ਕੀਤੀ ਹੈ ਗੁੰਡਾਗਰਦੀ ਜਿਹੜੀ ਉਹ ਕੀਤੀ ਹੈ ਉਹਨਾਂ ਦੇ ਉੱਤੇ ਮਾਨ ਸਰਕਾਰ ਦਾ ਸਖਤ ਐਕਸ਼ਨ ਇਸੇ ਤਰੀਕੇ ਦੇ ਨਾਲ ਜਾਰੀ ਰੁਕ ਸੁਪਰੀਮ ਕੋਰਟ ਜਾਣ ਦੀ ਕਹਿ ਚੱਲ ਰਹੀ ਹੈ ਇਸ ਲਈ ਜਾਂ ਉਹਨਾਂ ਦਾ ਹੱਕ ਬਣਦਾ ਸੰਵਿਧਾਨਕ ਤੌਰ ਦੇ ਉਤੇ ਅਸੀਂ ਇਸੇ ਤਰੀਕੇ ਦੇ ਨਾਲ ਜਿਵੇਂ ਸਾਡੀ ਤੇਜ ਪੰਨੂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਆਮ ਆਦਮੀ ਪਾਰਟੀ ਦੇ ਵੱਲੋਂ ਦਰਸਲ ਵਿਕਰਮ ਸਿੰਘ ਮਜੀਠੀਆ ਦੀ ਬੇਲ ਐਪਲੀਕੇਸ਼ਨ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਖਾਰਜ ਕਰ ਦਿੱਤਾ ਗਿਆ ਏ ਜ਼ਮਾਨਤ ਨਹੀਂ ਦਿੱਤੀ ਗਈ ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਇਹ ਬਿਆਨ ਕਿ ਲੰਬੀ ਬਹਿਸ ਤੋਂ ਬਾਅਦ ਮਜੀਠੀਆ ਦੀ ਜ਼ਮਾਨਤ ਅਰਜ਼ੀ ਖਾਰਜ ਕੀਤੀ ਹੈ ਅਤੇ ਇਲਜ਼ਾਮ ਕਿ ਮਜੀਠੀਆ ਨੇ ਕਈ ਲੋਕਾਂ ਦੀਆਂ ਜ਼ਿੰਦਗੀਆਂ ਤਬਾਹ ਕਰ ਦਿੱਤੀਆਂ ਕਈ ਕੰਪਨੀਆਂ ਬਣਾ ਕੇ ਕਰੋੜਾਂ ਦਾ ਲੈਣ-ਦੇਣ ਕੀਤਾ ਗਿਆ ਅਭਲ ਤੇਜ ਪੰਨੂ ਦੇ ਵੱਲੋਂ ਇਹ ਪ੍ਰੈਸ ਕਾਨਫਰੰਸ ਦੇ ਦੌਰਾਨ ਕਿਹਾ ਗਿਆ ਕਿ ਜਦੋਂ 7 ਤੋਂ 17 ਤੱਕ ਸਰਕਾਰ ਸੀ ਤਾਂ ਜਦੋਂ ਵਿਕਰਮ ਸਿੰਘ ਮਜੀਠੀਆ ਕੈਬਨਟ ਮੰਤਰੀ ਸੀ ਵਜ਼ੀਰ ਸੀ ਉਸ ਦੌਰਾਨੇ ਤਾਂਦਲੀਆਂ ਹੋਈਆਂ ਤੇ ਨਸ਼ੇ ਦੇਵੀ ਇਲਜ਼ਾਮ ਨੇ ਤੇ ਇਸੇ ਕਰਕੇ ਵਿਕਰਮ ਮਜੀਠੀਆ ਨੂੰ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ ਹੈ ਜ਼ਮਾਨਤ ਨਹੀਂ ਮਿਲੀ ਹੈ ਦੂਜੇ ਪਾਸੇ ਵਿਕਰਮ ਮਜੀਠੀਆ ਦਾ ਕਹਿਣਾ ਹੈ ਉਹਨਾਂ ਦੇ ਵਕੀਲਾਂ ਦਾ ਕਿ ਅਸੀਂ ਸੁਪਰੀਮ ਕੋਰਟ ਦਾ ਰੁਕ ਕਰਾਂਗੇ 25 ਜੂਨ 2025 ਨੂੰ ਇਹਨਾਂ ਨੂੰ ਵਿਕਰਮ ਸਿੰਘ ਮਜੀਠੀਆ ਨੂੰ ਅਰੈਸਟ ਕੀਤਾ ਗਿਆ ਸੀ ਐਫ ਆਈ ਆਰ ਲੌਂਚ ਹੁੰਦੀ ਹੈ ਡਿਸਪਰੋਪੋਰਸ਼ਨਟ ਐਸੈਟ ਦੀ ਜਿਹਦੇ ਵਿੱਚ ਕੀ ਆਮਦਨ ਤੋਂ ਜ਼ਾਇਦਾ ਆਮਦਨ ਤੋਂ ਵੱਧ ਜਿਹੜੀ ਜਾਇਦਾਦ ਦਾ ਕੇਸ ਸੀਗਾ ਐਸ ਆਈ ਟੀ ਦੀ ਰਿਪੋਰਟ ਦੇ ਬੇਸ ਦੇ ਉੱਤੇ ਐਫ ਆਈ ਆਰ ਦਰਜ ਹੁੰਦੀ ਹੈ ਉਹਦੇ ਵਿੱਚ ਫਿਰ ਇਨਵੈਸਟੀਗੇਸ਼ਨ ਜਦੋਂ ਹੋਈ ਤਾਂ ਇਨਵੈਸਟੀਗੇਸ਼ਨ ਦੇ ਵਿੱਚ ਕਾਫੀ ਹੈ ਹੈਰਾਨੀਜਨਕ ਚੀਜ਼ਾਂ ਨਿਕਲ ਕੇ ਆਈਆਂ ਦੀਵੇਂ ਕੀ ਪ੍ਰਾਪਰਟੀਆਂ ਨੂੰ ਲੈ ਕੇ ਆਲਰੇਡੀ ਜਦੋਂ ਇਹ 2007 ਤੋਂ ਪਹਿਲਾਂ ਇਹਨਾਂ ਕੋਲ ਕੋਈ ਵੀ ਪ੍ਰਾਪਰਟੀ ਨਹੀਂ ਹੁੰਦੀ ਤੇ 2007 ਤੋਂ ਬਾਅਦ ਇਹਨਾਂ ਕੋਲ ਸਰਡਨਲੀ 24 ਪ੍ਰਾਪਰਟੀ ਆ ਜਿਹੜੀਆਂ ਨੇ ਨਵੀਆਂ ਬਣ ਜਾਂਦੀਆਂ ਨੇ ਫਿਰ ਕੰਪਨੀਆਂ ਦੇ ਥਰੂ ਜਿਹੜੀ ਕਿ ਇਹਨਾਂ ਦੀ ਜੱਦੀ ਪ੍ਰਾਪਰਟੀ ਜਿਹੜੀ ਇਹਨਾਂ ਦੀ ਜੱਦੀ ਪ੍ਰਾਪਰਟੀਆਂ ਸੀ ਜਿਹੜੀ ਜੱਦੀ ਕੰਪਨੀਆਂ ਸੀਗੀਆਂ ਉਹਦੇ ਥਰੂ ਕਿਸ ਤਰੀਕੇ ਨਾਲ ਪੈਸੇ ਦਾ ਹੈਅਰਫੇਅਰ ਕੀਤਾ ਗਿਆ ਪੈਸੇ ਕਿਵੇਂ ਹਵਾਲੇ ਕਿਵੇਂ ਮਤਲਬ ਕੈਸ਼ ट्रांजैक्शन ਜਿਨ੍ਹਾਂ ਦਾ ਕੋਈ ਰਿਕਾਰਡ ਹੀ ਨਹੀਂ ਸੀ ਤੇ ਐਫ ਡੀ ਆਈ ਦੇ ਨਾਮ ਦੇ ਉੱਤੇ ਬਾਹਰ ਦੀ ਸਾਈਪਰਸ ਦੀ ਕੰਪਨੀਆਂ ਤੋਂ ਪੈਸੇ ਇੱਧਰ ਹੈਅਰਫੇਅਰ ਕੀਤੇ ਗਏ ਹਵਾਲਾ ਦੇ ਥਰੂ ਤੇ ਹੋਰ ਇਸ ਤੋਂ ਇਲਾਵਾ ਜਿਹੜੇ ਲਿਕਰ ਬਿਜ਼ਨੈਸਿਸ ਨੇ ਉਹਨਾਂ ਤੋਂ ਪੈਸੇ ਕਿਸ ਤਰੀਕੇ ਨਾਲ ਅਕਾਊਂਟਾਂ ਦੇ ਵਿੱਚ ਆਏ ਨੇ ਤੇ ਇਹਦੀ ਕਾਫੀ ट्रांजੈਕਸ਼ਨਸ ਸੀ ਜਿਹੜੀਆਂ ਨਿਕਲ ਕੇ ਆਈਆਂ ਜਿਹਦੇ ਨਾਲ ਕੀ ਟੋਟਲ ਜਿਹੜੀ ਹੈ ਅਮਾਉਂਟ ਸੀਗੀ ਜਦੋਂ ਐਫਆਈਆਰ ਹੋਈ ਸੀ 540 ਕਰੋੜ ਦੇ ਕਰੀਬ ਸੀ ਤੇ ਹੁਣ ਜਦੋਂ ਜਦੋਂ ਐਫਆਈਆਰ ਜਦੋਂ ਇਹ ਇਨਵੈਸਟੀਗੇਸ਼ਨ ਹੋਈ ਹੈ ਤੇ ਇਨਵੈਸਟੀਗੇਸ਼ਨ ਦੇ ਵਿੱਚ ਇਹ ਅਮਾਉਂਟ ਵੱਧ ਕੇ 750 ਕਰੋੜ ਤੋਂ ਉੱਤੇ ਪਹੁੰਚ ਗਈ ਹੋਈ ਹੈ ਤੇ ਉਹੀ ਸਾਰੇ ਤੱਥ ਜਿਹੜੇ ਸੀ ਕੋਰਟ ਦੇ ਵਿੱਚ ਰੱਖੇ ਗਏ ਉਹਨਾਂ ਵੱਲੋਂ ਵੀ ਇਹੀ ਉਹਨਾਂ ਵੱਲੋਂ ਦਲੀਲਾਂ ਦਿੱਤੀਆਂ ਗਈਆਂ ਸੀ ਪੋਲੀਟੀਕਲ ਵੈਂਡੇਟਾ ਹੈਗਾ ਤੇ ਉਹ ਕਾਫੀ ਐਜੀੀ ਚੀਜ਼ਾਂ ਵੀ ਆ ट्रांजੈਕਸ਼ਨਸ ਦਾ ਰਿਕਾਰਡ ਹੈ ਸਭ ਕੁਝ ਉਹਨੂੰ ਬਟ ਇਨਵੈਸਟੀਗੇਸ਼ਨ ਦੇ ਵਿੱਚ ਜੋ ਕੁਝ ਆਇਆ ਕੋਰਟ ਨੇ ਉਹਦਾ ਸਾਰਾ ਸੰਗਿਆਨ ਲੈਣ ਤੋਂ ਬਾਅਦ ਮੈਟਰ ਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਇਹ ਕੇਸ ਦੇ ਵਿੱਚ ਉਹਨਾਂ ਦੀ ਬੇਲ ਪਟੀਸ਼ਨ ਜਿਹੜੀ ਆ ਖਾਰਜ ਕਰ ਦਿੱਤੀ ਹੈ ਤੇ ਜਿਹੜਾ ਡਿਟੇਲਡ ਆਰਡਰ ਹੈ ਹਜੇ ਆਣਾ ਹੈ ਬਟ ਸਾਰਾ ਸੰਗਿਆਨ ਲੈਣ ਤੋਂ ਬਾਅਦ ਹੀ ਕੋਰਟ ਨੇ ਆਰਡਰ